ਬਰਨਾਲਾ ਦੀ ਤਪਾ ਮੰਡੀ ਦੇ ਰਹਿਣ ਵਾਲੇ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। 14 ਮਹੀਨੇ ਦੀ ਮਾਸੂਮ ਕਿਰਤ ਕੌਰ ਦੀ ਮੌਤ ਹੋ ਗਈ ਹੈ। ਕਿਰਤ ਕੌਰ ਦੀ ਮੌਤ ਦੇ ਨਾਲ ਪਰਿਵਾਰ ਦੇ ਸਾਰੇ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਪਰਿਵਾਰ ਦੇ ਸਾਰੇ ਜੀਅ ਘਰ ਦੇ ਕੰਮਾਂ ਕਾਰਾਂ 'ਚ ਉਲਝੇ ਹੋਏ ਸੀ ਤਾਂ ਇਸ ਦੌਰਾਨ ਖੇਡਦਿਆਂ ਖੇਡਦਿਆਂ ਕਿਰਤ ਕੌਰ ਬਾਥਰੂਮ ਦੇ ਵਿੱਚ ਜੋ ਟੱਬ ਪਾਣੀ ਦਾ ਭਰਿਆ ਹੋਇਆ ਸੀ, ਉਸ ਦੇ ਵਿੱਚ ਜਾ ਡਿੱਗੀ ਤੇ ਉਸ ਦੀ ਮੌਤ ਹੋ ਗਈ ਹੈ। ਜਦੋਂ ਪਰਿਵਾਰ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੱਚੀ ਟੱਬ ਦੇ ਵਿੱਚ ਡੁੱਬ ਗਈ ਹੈ ਤਾਂ ਉਹ ਤੁਰੰਤ ਉਸ ਨੂੰ ਕੱਢ ਕੇ ਹਸਪਤਾਲ ਦੇ ਵਿੱਚ ਡਾਕਟਰ ਕੋਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਕਾਸ਼ ਅਸੀਂ ਆਪਣੀ ਧੀ ਦਾ ਖਿਆਲ ਰੱਖਿਆ ਹੁੰਦਾ, ਕੰਮ 'ਚ ਨਾ ਉਲਝਦੇ ਤਾਂ ਇਹ ਭਾਣਾ ਨਹੀਂ ਵਾਪਰਨਾ ਸੀ।
ਤੀ ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਅਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿ ਤਾ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਕਿੰਨੇ ਸਾਲ ਦੀ ਬੱਚੀ ਸੀਗੀ ਜੀ ਅਤੇ ਕਿਵੇਂ ਚਲੀ ਗਈ ਜੀ ਉੱਥੇ?
ਇਹ 1 ਸਾਲ 2 ਮਹੀਨਿਆਂ ਦੀ ਬੱਚੀ ਤੀ ਜੀ, ਬਾਹਰ ਰੁੜਦੀ ਰੁੜਦੀ ਉੱਧਰ ਵਗ ਗਈ ਜੀ।
ਇਹ ਬਾਕੀ ਪਰਿਵਾਰਕ ਮੈਂਬਰ ਕਿੱਥੇ ਬਾਪੂ ਜੀ ਉਦੋਂ?
ਇੱਕ ਮੇਰੀ ਵੱਡੀ ਨੂੰਹ ਬਾਹਰ ਸੀਗੀ ਜੀ, ਸਬਜ਼ੀ ਚੀਰੀ ਜਾਂਦੀ ਤੀ, ਅਤੇ ਛੋਟੀ ਨੂੰਹ ਮੇਰੀ ਅੰਦਰ ਕੱਪੜੇ ਧੋ ਰਹੀ ਸੀਗੀ ਇੱਕ ਪਾਸੇ ਜੀ, ਅਤੇ ਉਹ ਆਪਦੇ ਕੰਮ ਦੇ ਵਿੱਚ ਬਿਜੀ ਹੋ ਗਈਆਂ ਜੀ ਅਤੇ ਬੱਚੀ ਦਾ ਪਤਾ ਨਹੀਂ ਲੱਗਿਆ ਜੀ।
ਬਹੁਤ ਹੀ ਦੁਖਦਾਈ ਘਟਨਾ ਹੈ। ਸਵਾ ਕੁ ਸਾਲ ਦੀ ਬੱਚੀ ਹੱਸਦੀ ਖੇਡਦੀ ਵਿਹੜੇ ਦੇ ਵਿੱਚ, ਪਤਾ ਨਹੀਂ ਪਰਮਾਤਮਾ ਨੂੰ ਕੀ ਭਾਣਾ ਮਨਜ਼ੂਰ ਸੀ, ਪਾਣੀ ਦੇ ਭਰੇ ਦੇ ਟੱਪ ਦੇ ਵਿੱਚ ਉਹ ਉੱਲਰ ਗਈ ਜਾਂ ਉਹਦਾ ਪੈਰ ਫਿਸਲ ਗਿਆ। ਬਹੁਤ ਹੀ ਮਾੜੀ ਘਟਨਾ, ਦੁਖਦਾਈ ਘਟਨਾ ਹੋਈ ਹੈ। ਮੈਂ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ।
ਬਰਨਾਲਾ ਦੀ ਤਪਾ ਮੰਡੀ ਦੇ ਰਹਿਣ ਵਾਲੇ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। 14 ਮਹੀਨੇ ਦੀ ਮਾਸੂਮ ਕਿਰਤ ਕੌਰ ਦੀ ਮੌਤ ਹੋ ਗਈ ਹੈ। ਕਿਰਤ ਕੌਰ ਦੀ ਮੌਤ ਦੇ ਨਾਲ ਪਰਿਵਾਰ ਦੇ ਸਾਰੇ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਪਰਿਵਾਰ ਦੇ ਸਾਰੇ ਜੀਅ ਘਰ ਦੇ ਕੰਮਾਂ ਕਾਰਾਂ 'ਚ ਉਲਝੇ ਹੋਏ ਸੀ ਤਾਂ ਇਸ ਦੌਰਾਨ ਖੇਡਦਿਆਂ ਖੇਡਦਿਆਂ ਕਿਰਤ ਕੌਰ ਬਾਥਰੂਮ ਦੇ ਵਿੱਚ ਜੋ ਟੱਬ ਪਾਣੀ ਦਾ ਭਰਿਆ ਹੋਇਆ ਸੀ, ਉਸ ਦੇ ਵਿੱਚ ਜਾ ਡਿੱਗੀ ਤੇ ਉਸ ਦੀ ਮੌਤ ਹੋ ਗਈ ਹੈ। ਜਦੋਂ ਪਰਿਵਾਰ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੱਚੀ ਟੱਬ ਦੇ ਵਿੱਚ ਡੁੱਬ ਗਈ ਹੈ ਤਾਂ ਉਹ ਤੁਰੰਤ ਉਸ ਨੂੰ ਕੱਢ ਕੇ ਹਸਪਤਾਲ ਦੇ ਵਿੱਚ ਡਾਕਟਰ ਕੋਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਕਾਸ਼ ਅਸੀਂ ਆਪਣੀ ਧੀ ਦਾ ਖਿਆਲ ਰੱਖਿਆ ਹੁੰਦਾ, ਕੰਮ 'ਚ ਨਾ ਉਲਝਦੇ ਤਾਂ ਇਹ ਭਾਣਾ ਨਹੀਂ ਵਾਪਰਨਾ ਸੀ।
ਤੀ ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਅਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿ ਤਾ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਕਿੰਨੇ ਸਾਲ ਦੀ ਬੱਚੀ ਸੀਗੀ ਜੀ ਤੇ ਕਿਵੇਂ ਚਲੀ ਗਈ ਜੀ ਉੱਥੇ?
ਇਹ 1 ਸਾਲ 2 ਮਹੀਨਿਆਂ ਦੀ ਬੱਚੀ ਤੀ ਜੀ, ਬਾਹਰ ਰੁੜਦੀ ਰੁੜਦੀ ਉੱਧਰ ਵਗ ਗਈ ਜੀ।
ਇਹ ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀ ਬਾਪੂ ਜੀ ਉਦੋਂ?
ਇੱਕ ਮੇਰੀ ਵੱਡੀ ਨੂੰਹ ਬਾਹਰ ਦੀ ਗਈ ਜੀ, ਸਬਜ਼ੀ ਚੀਰੀ ਜਾਂਦੀ ਸੀ ਤੇ ਛੋਟੀ ਨੂੰਹ ਮੇਰੀ ਅੰਦਰ ਕੱਪੜੇ ਧੋ ਰਹੀ ਸੀਗੀ ਇੱਕ ਪਾਸੇ ਜੀ, ਤੇ ਉਹ ਆਪਦੇ ਕੰਮ ਦੇ ਵਿੱਚ ਬਿਜੀ ਹੋ ਗਈਆਂ ਜੀ ਤੇ ਬੱਚੀ ਦਾ ਪਤਾ ਨਹੀਂ ਲੱਗਿਆ ਜੀ।
ਬਹੁਤ ਹੀ ਦੁਖਦਾਈ ਘਟਨਾ ਹੈ। ਸਵਾ ਕੁ ਸਾਲ ਦੀ ਬੱਚੀ ਹੱਸਦੀ ਖੇਡਦੀ ਵਿਹੜੇ ਦੇ ਵਿੱਚ, ਪਤਾ ਨਹੀਂ ਪਰਮਾਤਮਾ ਨੂੰ ਕੀ ਭਾਣਾ ਮਨਜ਼ੂਰ ਸੀ, ਪਾਣੀ ਦੇ ਭਰੇ ਦੇ ਟੱਪ ਦੇ ਵਿੱਚ ਉਹ ਉੱਲਰ ਗਈ ਜਾਂ ਉਹਦਾ ਪੈਰ ਫਿਸਲ ਗਿਆ। ਬਹੁਤ ਹੀ ਮਾੜੀ ਘਟਨਾ, ਦੁਖਦਾਈ ਘਟਨਾ ਹੋਈ ਹੈ। ਮੈਂ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ।